ਤੁਸੀਂ ਵੀ ਬਲਗਾਰੀਆ ਬੈਠੇ ਹੋ, ਰੋਮਾਨੀਆ ਬੈਠੇ ਹੋ, ਪੁਰਤਗਾਲ ਬੈਠੇ ਹੋ, ਸਪੇਨ ਬੈਠੇ ਹੋ ਜਾਂ ਬੈਠੇ ਹੋ ਤੁਸੀਂ ਪੋਲੈਂਡ ਤੇ ਜਾਂ ਕੁਰਾਸੀਆ ਕੋਈ ਕੰਟਰੀ ਦੇ ਵਿੱਚ ਆਣ ਕੇ ਫਸੇ ਪਏ ਹੋ, ਤੁਸੀਂ ਵੀ ਆਪਣਾ T R C card German 'ਚ ਤੇਰ ਚੇਂਜ ਕਰਵਾ ਸਕਦੇ ਹੋ, ਉਹ ਵੀ ਲੀਗਲ ਤੌਰ ਤੇ। ਕਿਸੇ ਵੀ ਯੂਰਪ ਕੰਟਰੀ ਦਾ ਜੇ ਤੁਹਾਡੇ ਕੋਲ T R C card ਹੈਗਾ, ਇੱਕ ਸਾਲ ਵੈਲਿਡ ਹੋਣਾ ਚਾਹੀਦਾ, ਤੁਸੀਂ ਆਣ ਕੇ ਜਰਮਨ ਦੇ ਵਿੱਚ ਚੇਂਜ ਕਰਵਾ ਸਕਦੇ ਹੋ। ਠੀਕ ਹੈ ਜੀ, ਸਹੀ ਸੁਣ ਰਹੇ ਹੋ ਤੁਸੀਂ, ਸਾਰਾ ਪ੍ਰੋਸੈਸ ਲੀਗਲ ਦੱਸਿਆ ਹੈਗਾ। ਥੱਲੇ ਤੁਸੀਂ ਵੀਡੀਓ ਥੰਬਨੇਲ ਵੀ ਦੇਖ ਰਹੇ ਹੋ। ਜਾਓ ਹੁਣੇ YouTube channel ਦੇ ਉੱਤੇ ਮੂਵ ਟੂ Germany ਤੇ ਚੈਨਲ ਨੂੰ ਕਰੋ ਫੋਲੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ, ਤਾਂ ਕਿ ਹੋਰ ਵੀ ਤੁਹਾਨੂੰ ਮੋਰ ਇਨਫੋਰਮੇਸ਼ਨ ਮਿਲ ਸਕਣ ਵਧੀਆ ਵਧੀਆ ਤਰੀਕੇ ਨਾਲ ਕਿੱਦਾਂ ਤੁਸੀਂ ਜਰਮਨ ਆ ਸਕਦੇ ਹੋ ਲੀਗਲ ਤੌਰ ਤੇ, ਬਿਨਾਂ ਕੋਈ ਏਜੰਟ ਤੇ ਪੈਸੇ ਫਸਾਏ। ਐਵੇਂ ਕਿਸੇ ਦੀ ਗੱਲਾਂ ਦੇ ਵਿੱਚ ਨਹੀਂ ਆਈਦਾ ਹੁੰਦਾ ਤੇ ਤੁਸੀਂ ਜਾ ਕੇ ਆਪਣਾ T R C card change ਕਰਵਾ ਸਕਦੇ ਹੋ। ਕੀ ਪ੍ਰੋਸੈਸ ਹੈਗਾ, ਕਿਹੜੇ ਤੁਹਾਨੂੰ ਡਾਕੂਮੈਂਟ ਚਾਹੀਦੇ ਨੇ, ਸਾਰੀ ਇਨਫੋਰਮੇਸ਼ਨ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਹੈਗੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਿੱਥੇ ਤੁਸੀਂ ਜਾ ਕੇ ਆਨਲਾਈਨ ਕੰਮ ਵੀ ਲੱਭ ਸਕਦੇ ਹੋ, ਉਹਦੇ ਬਾਰੇ ਵੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕੀਤੀ ਹੈਗੀ ਆ। ਪਰ ਹੁਣ ਵੀਡੀਓ ਤੁਸੀਂ ਦੇਖਣੀ ਹੈ, ਚੈਨਲ ਨੂੰ ਸਾਰਿਆਂ ਨਾਲ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ, ਸਾਰੇ ਭੈਣ ਭਰਾਵਾਂ ਦਾ ਜਿਹੜਾ ਕੰਮ ਬਣ ਸਕੇ, T R C card ਜਿਹੜਾ ਚੇਂਜ ਹੋ ਸਕੇ ਜਰਮਨ ਦੇ ਵਿੱਚ। ਸਾਨੂੰ ਤਾਂ ਕੋਈ ਫਾਇਦਾ ਨਹੀਂ ਹੈਗਾ ਜਿਹੜੇ ਤੁਸੀਂ ਫਸੇ, ਜੇ ਜਿਹੜਾ ਬੰਦਾ ਕੋਈ ਫਸਿਆ, ਜਿਹਨੂੰ ਕੰਮ ਨਹੀਂ ਲੱਭਦਾ ਪਿਆ, ਉਹਦੇ ਨਾਲ ਚੰਗਾ ਜਰਮਨ 'ਚ ਆਣ ਕੇ ਆਪਣਾ ਕਾਰਡ ਚੇਂਜ ਕਰਾਓ ਤੇ ਇੱਥੇ ਆਣ ਕੇ ਯੂਰੋ ਖੁੱਲ੍ਹੇ ਕਮਾਓ। ਠੀਕ ਹੈ ਜੀ, ਲੀਗਲ ਪ੍ਰੋਸੈਸ ਹੈਗਾ ਸਾਰਾ। ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਸਭ ਨਾਲ ਸ਼ੇਅਰ ਕਰਿਓ। ਮਿਲਦੇ ਆ ਤੁਹਾਨੂੰ YouTube channel ਦੇ ਉੱਤੇ।